ਹੋਟਲ ਰੈਸਟੋਰੈਂਟ ਵਰਗੇ ਕੋਫਤੇ ਖਾਣੇ ਆ ਤਾਂ ਫੁੱਲ ਵੀਡੀਓ ਜ਼ਰੂਰ ਦੇਖਿਓ। ਵਧੀਆ ਵਧੀਆ ਰੈਸਪੀਆਂ ਦੇਖਣ ਲਈ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਅੱਜ ਜਿਹੜੇ ਆਪਾਂ ਮਜ਼ੇਦਾਰ ਜਿਹੇ ਕੋਫਤੇ ਬਣਾਏ ਆ, ਬਿਲਕੁਲ ਸਾਦੇ ਤਰੀਕੇ ਦੇ ਨਾਲ ਤਿਆਰ ਕਰਾਂਗੇ ਤੇ ਸਾਦੇ ਮਸਾਲਿਆਂ ਦੇ ਨਾਲ, ਪਰ ਟੇਸਟੀ ਐਨੇ ਬਣਨਗੇ ਕਿ ਤੁਸੀਂ ਬਾਰ-ਬਾਰ ਬਣਾਓਗੇ। ਇਹਦੇ ਲਈ ਕੱਦੂ, ਘੀਆ ਕੁਛ ਮਰਜ਼ੀ ਲੈ ਲਓ ਤੇ ਆਪਾਂ ਇੱਕ ਛੋਟੀ ਜਿਹੀ ਅੱਲ ਵੀ ਲਈ ਹੈ। ਦੇਸੀ ਭਾਸ਼ਾ ਦਾ ਇਹ ਸ਼ਬਦ ਕੌਣ-ਕੌਣ ਵਰਤਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਨਾਲ ਹੀ ਤੇਲ ਨੂੰ ਰੱਖਤਾ ਆਪਾਂ ਗਰਮ। ਉਸ ਤੋਂ ਬਾਅਦ ਗ੍ਰੇਟ ਕੀਤੇ ਹੋਏ ਕੱਦੂ ਨੂੰ ਚੰਗੀ ਤਰ੍ਹਾਂ ਨਿਚੋੜ ਲਿਓ, ਉਹਨੂੰ ਜ਼ਿਆਦਾ ਸਮਾਂ ਨਾ ਪਾਇਓ। ਇਹਨੂੰ ਪਏ ਨੂੰ 5 ਮਿੰਟ ਹੀ ਹੋਏ ਸੀ ਕਿ ਇਹਨੇ ਰੰਗ ਬਦਲਣਾ ਸ਼ੁਰੂ ਕਰਤਾ। ਸਖਤ ਜਿਹੇ ਹੱਥਾਂ ਨਾਲ ਇਹਨੂੰ ਨਿਚੋੜ ਕੇ ਕਿਸੇ ਭਾਂਡੇ ਵਿੱਚ ਕੱਢ ਲਿਓ। ਫਿਰ ਥੋੜ੍ਹੀ ਜਿਹੀ ਲਵਾਂਗੇ ਅਦਰਕ, ਉਹਨੂੰ ਬਿਲਕੁਲ ਬਰੀਕ ਕੱਟ ਲਿਓ, ਚਾਹੇ ਤੁਸੀਂ ਇਹਨੂੰ ਦਰਦਰਾ ਜਾਂ ਕੁੱਟ ਵੀ ਸਕਦੇ ਹੋ। 4-5 ਹਰੀਆਂ ਮਿਰਚਾਂ ਆਪਾਂ ਕੱਟੀਆਂ ਸੀ, ਇਹਦੇ ਵਿੱਚੋਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਇਹਦੇ ਵਿੱਚ ਪਾਵਾਂਗੇ। ਉਸ ਤੋਂ ਬਾਅਦ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ, ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਮਸਾਲਾ, ਤਿੱਖੇਪਨ ਲਈ ਪਾਵਾਂਗੇ ਤਿੱਖੀ ਲਾਲ ਮਿਰਚ ਤੇ ਜ਼ਰੂਰਤ ਮੁਤਾਬਕ ਪਾ ਦਾਂਗੇ ਨਮਕ। ਘਰ ਵਾਲੇ ਉਹੀ ਸਾਦੇ ਮਸਾਲੇ ਥੋੜ੍ਹੇ ਥੋੜ੍ਹੇ ਪਾਵਾਂਗੇ, ਜਿੰਨਾ ਕੁ ਟੇਸਟ ਤੁਹਾਨੂੰ ਕੋਫਤਿਆਂ ਵਿੱਚ ਚਾਹੀਦਾ। ਪਰ ਇਹਨੂੰ ਆਪਾਂ ਜ਼ਿਆਦਾ ਸਟਰੋਂਗ ਨਹੀਂ ਬਣਾਵਾਂਗੇ, ਹਲਕੇ ਜਿਹੇ ਬਣਾਵਾਂਗੇ, ਕਿਉਂਕਿ ਹਜੇ ਆਪਾਂ ਇਹਦਾ ਮਸਾਲਾ ਵੀ ਬਾਅਦ ਵਿੱਚ ਤਿਆਰ ਕਰਨਾ। ਉਸ ਤੋਂ ਬਾਅਦ ਉੱਪਰ ਦੀ ਪਾਵਾਂਗੇ ਢੇਰ ਸਾਰਾ ਧਨੀਆ ਤੇ 2 ਚਮਚ ਲਏ ਆ ਮੇਥੀ ਦੇ। ਮੇਥੀ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਕ੍ਰਸ਼ ਕਰਕੇ ਪਾਇਓ, ਚੰਗੀ ਤਰ੍ਹਾਂ ਮਿਕਸ ਕਰ ਦਿਓ, ਪਰ ਇਹ ਪਾਇਓ ਜ਼ਰੂਰ ਕਿਉਂਕਿ ਇਹਦੇ ਨਾਲ ਖੁਸ਼ਬੂ ਤੇ ਸਵਾਦ ਦੁੱਗਣਾ ਹੋ ਜਾਂਦਾ। ਇੱਕ ਕੌਲੀ ਭਰ ਕੇ ਪਾਵਾਂਗੇ ਬੇਸਨ ਦੀ ਤੇ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜੀ, ਉਹ ਲੈਣਾ ਤੁਸੀਂ ਫਰੈਸ਼ ਦਹੀਂ, ਉਹਦਾ ਇੱਕ ਚਮਚੇ ਦੇ ਵਿੱਚ ਜ਼ਰੂਰ ਪਾਉਣਾ, ਕਿਉਂਕਿ ਇਹਦੇ ਨਾਲ ਕੋਫਤੇ ਬਹੁਤ ਜ਼ਿਆਦਾ ਸੌਫਟ ਬਣਨਗੇ। ਇਹਦੇ ਵਿੱਚ ਬੇਕਿੰਗ ਪਾਊਡਰ, ਬੇਕਿੰਗ ਸੋਡਾ ਪਾਉਣ ਦੀ ਕੋਈ ਜ਼ਰੂਰਤ ਨਹੀਂ, ਨਾ ਹੀ ਆਪਾਂ ਇੱਕ ਬੂੰਦ ਵੀ ਪਾਣੀ ਦੀ ਪਾਵਾਂਗੇ। ਥੋੜ੍ਹੇ ਜਿਹੇ ਬੇਸਨ ਦੀ ਹੋਰ ਜ਼ਰੂਰਤ ਪਈ, ਪਾਣੀ ਆਪਾਂ ਬਿਲਕੁਲ ਨਿਚੋੜਤਾ ਸੀ, ਪਰ ਫਿਰ ਵੀ ਦੇਖੋ ਬੇਸਨ ਕਾਫੀ ਪੈ ਗਿਆ। ਜੇ ਪਾਣੀ ਪਿਆ ਹੁੰਦਾ ਤਾਂ ਉਸ ਤੋਂ ਜ਼ਿਆਦਾ ਪੈਣਾ ਸੀ। ਉਸ ਤੋਂ ਬਾਅਦ ਇਹਨੂੰ ਹੱਥਾਂ ਦੇ ਨਾਲ ਆਪਾਂ ਬੋਲਸ ਦੀ ਤਰ੍ਹਾਂ ਤਿਆਰ ਕਰ ਲਾਂਗੇ। ਸ਼ੇਪ ਤੁਸੀਂ ਆਪਣੀ ਮਰਜ਼ੀ ਦੀ ਦੇ ਸਕਦੇ ਹੋ। ਤੇਲ ਨੂੰ ਇੱਕ ਵਾਰੀ ਤੁਸੀਂ ਫੁੱਲ ਗਰਮ ਕਰ ਲੈਣਾ, ਕਿਉਂਕਿ ਇਹ ਸਰ੍ਹੋਂ ਦਾ ਤੇਲ ਹੈ, ਕਿਉਂਕਿ ਜੇ ਥੋੜ੍ਹਾ ਜਿਹਾ ਕੱਚਾ ਰਹਿ ਗਿਆ ਤਾਂ ਉਹਦੀ ਸਮੈਲ ਆਉਂਦੀ ਜਾਊਗੀ। ਪਰ ਉਸ ਤੋਂ ਬਾਅਦ ਇਹਨੂੰ 2 ਮਿੰਟ ਗੈਸ ਬੰਦ ਕਰਕੇ ਰੈਸਟ ਦਿਓ। ਫਿਰ ਗੈਸ ਦੀ ਫਲੇਮ ਸਲੋ ਤੇ ਰੱਖਿਓ ਤੇ ਹੌਲੀ ਹੌਲੀ ਤਿਆਰ ਕੀਤੇ ਹੋਏ ਕੋਫਤੇ ਇਹਦੇ ਵਿੱਚ ਪਾਉਣੇ ਸ਼ੁਰੂ ਕਰ ਦਿਓ। ਹੌਲੀ ਹੌਲੀ ਪਕਾਵਾਂਗੇ ਇਹਨੂੰ, ਪੱਕਣ ਤੇ 12 ਤੋਂ 13 ਮਿੰਟ ਆਰਾਮ ਨਾਲ ਲੱਗ ਜਾਣਗੇ, ਕਿਉਂਕਿ ਜੇ ਤੁਸੀਂ ਜਲਦਬਾਜ਼ੀ ਕਰੋਗੇ ਤਾਂ ਅੰਦਰੋਂ ਇਹ ਕੱਚੇ ਰਹਿ ਜਾਣਗੇ ਤੇ ਬਾਹਰੋਂ ਇਹ ਸੜ ਜਾਣਗੇ। ਫਿਰ ਇਹਨੂੰ ਜਦੋਂ ਵੀ ਉਲਟ ਪਲਟ ਕਰਨੀ ਹੈ, ਕੋਈ ਫੋਕ ਵਗੈਰਾ ਲੈ ਲਿਓ, ਉਹਦੇ ਨਾਲ ਹਲਕਾ ਜਿਹਾ ਹਿਲਾ ਕੇ ਦੇਖਿਓ। 1.5-2 ਮਿੰਟਾਂ ਬਾਅਦ ਇਹਨੂੰ ਤੁਸੀਂ ਹਿਲਾਉਣਾ ਹੈਗਾ। ਜਦੋਂ ਨੀਚੋਂ ਪੱਕ ਗਏ ਤਾਂ ਆਪਣੇ ਆਪ ਹੀ ਇਹ ਪਲਟਦੇ ਜਾਣਗੇ। ਜਲਦਬਾਜ਼ੀ ਨਾ ਕਰਿਓ, ਨਹੀਂ ਤੇ ਕੜਾਈ ਨਾਲ ਲੱਗ ਜਾਣਗੇ ਤੇ ਟੁੱਟ ਜਾਣਗੇ। ਉਸ ਤੋਂ ਬਾਅਦ ਇਹਦੇ ਲਈ ਲੈ ਲਿਓ ਛਾਨਣੀ, ਕਿਉਂਕਿ ਜਦੋਂ ਹੀ ਇਹ ਹਲਕੇ 'ਚ ਪੱਕ ਕੇ ਤਿਆਰ ਹੋ ਗਏ ਤਾਂ ਆਰਾਮ ਨਾਲ ਹੀ ਛਾਨਣੀ ਨਾਲ ਤੁਸੀਂ ਇਹਨਾਂ ਨੂੰ ਪਕਾ ਸਕਦੇ ਹੋ।
ਹੌਲੀ ਹੌਲੀ ਪਕਾਉਂਦੇ ਗਏ ਤੇ ਇਹਦਾ ਵਧੀਆ ਜਿਹਾ ਰੰਗ ਆਉਂਦਾ ਗਿਆ। ਬਹੁਤ ਹੀ ਮਜ਼ੇਦਾਰ ਜਿਹੇ ਕੋਫਤੇ ਬਣ ਕੇ 12 ਕੁ ਮਿੰਟਾਂ ਦੇ ਵਿੱਚ ਇਹ ਤਿਆਰ ਹੋ ਗਏ। ਸਾਰਿਆਂ ਨੂੰ ਆਪਾਂ ਬਾਹਰ ਕੱਢ ਲਿਆ। ਕਿੰਨੇ ਜ਼ਿਆਦਾ ਵਧੀਆ ਤੇ ਸੌਫਟ ਬਣੇ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈ। ਇਸ ਤਰੀਕੇ ਨਾਲ ਬਣਾਓਗੇ ਤੇ ਲਾਜਵਾਬ ਕੋਫਤੇ ਬਣ ਕੇ ਤਿਆਰ ਹੋਣਗੇ। ਵੀਡੀਓ ਵਧੀਆ ਲੱਗੀ ਜਾਂਦੀ ਹੋਵੇ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਕਿ ਇਸ ਤਰੀਕੇ ਦੇ ਕੋਫਤੇ ਤੁਸੀਂ ਪਹਿਲਾਂ ਕਦੇ ਬਣਾਏ ਹੈ ਕਿ ਨਹੀਂ। ਦੇਖੋ ਕਿੰਨੇ ਜ਼ਿਆਦਾ ਇਹ ਸੌਫਟ ਬਣੇ ਆ। ਇਹਨੂੰ ਤੁਸੀਂ ਸੌਸ ਵਗੈਰਾ ਨਾਲ ਵੀ ਖਾ ਸਕਦੇ ਹੋ ਤੇ ਮਜ਼ਾ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਸਰੋਂ ਦਾ ਤੇਲ ਜਿੰਨਾ ਵੱਧ ਸੀ ਉਹ ਕੱਢ ਕੇ ਇੱਕ ਸਾਈਡ ਤੇ ਰੱਖ ਲਿਆ। ਥੋੜਾ ਜਿਹਾ ਤੇਲ ਇਹਦੇ ਵਿੱਚ ਰੱਖਿਆ ਤੇ ਵਿੱਚ ਭੁੰਨਿਆ ਜੀਰਾ, ਤੇਜ ਪੱਤਾ, ਦਾਲਚੀਨੀ, ਵੱਡੀ ਇਲਾਇਚੀ, ਇੱਕ ਛੋਟੀ ਇਲਾਇਚੀ, ਦੋ ਲੌਂਗ, ਪੰਜ ਸੱਤ ਕਾਲੀਆਂ ਮਿਰਚਾਂ ਪਾ ਕੇ ਹਲਕਾ ਜਿਹਾ ਇਹਨਾਂ ਨੂੰ ਆਪਾਂ ਪਕਾ ਲਾਂਗੇ। ਇਹਨਾਂ ਮਸਾਲਿਆਂ ਦੀ ਸਬਜ਼ੀ ਵਿੱਚ ਖੁਸ਼ਬੂ ਬੜੀ ਵਧੀਆ ਆਊਗੀ, ਇਹ ਤੁਸੀਂ ਜ਼ਰੂਰ ਪਾਇਓ। ਉਸ ਤੋਂ ਬਾਅਦ ਤਿੰਨ ਚਾਰ ਲਏ ਸੀ ਪਿਆਜ਼ ਤੇ ਉਹਨੂੰ ਬਿਲਕੁਲ ਬਰੀਕ ਬਰੀਕ ਕੱਟ ਲਿਆ ਤੇ ਪਿਆਜ਼ ਨੂੰ ਆਪਾਂ ਇਹਦੇ ਵਿੱਚ ਪਾ ਕੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। 10 ਤੋਂ 12 ਮਿੰਟ ਇਹਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹਦਾ ਕਲਰ ਹੈ ਗੋਲਡਨ ਬਰਾਊਨ ਜਿਹਾ ਨਹੀਂ ਹੋ ਜਾਂਦਾ। ਇਸ ਤਰੀਕੇ ਨਾਲ ਲਾਲ ਜਿਹੇ ਪਿਆਜ਼ ਹੋਣੇ ਚਾਹੀਦੇ ਆ, ਮਤਲਬ ਜ਼ਰੂਰਤ ਤੋਂ ਥੋੜੇ ਜਿਹੇ ਜ਼ਿਆਦਾ ਹੀ ਪੱਕੇ ਹੋਣੇ ਚਾਹੀਦੇ ਹੈ। ਫਿਰ ਇਹਦੇ ਵਿੱਚ ਉਹੀ ਸਾਦੇ ਮਸਾਲੇ ਜ਼ਰੂਰਤ ਦੇ ਮੁਤਾਬਕ ਨਮਕ, ਮਿਰਚ ਮਸਾਲਾ, ਧਨੀਆ ਪਾਊਡਰ, ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਅੱਧੇ ਸਕਿੰਟ ਲਈ ਮਸਾਲਿਆਂ ਨੂੰ ਪਕਾਵਾਂਗੇ ਕਿਉਂਕਿ ਇੱਥੇ ਪਿਆਜ਼ ਪੂਰੇ ਪੱਕ ਚੁੱਕੇ ਨੇ ਤੇ ਤੇਲ ਵੀ ਬਹੁਤ ਜ਼ਿਆਦਾ ਗਰਮ ਹੈ। ਨਾਲ ਦੀ ਨਾਲ ਹੀ ਆਪਾਂ ਤਿੰਨ ਚਾਰ ਟਮਾਟਰਾਂ ਦੀ ਪਾ ਦਾਂਗੇ ਇਹਦੇ ਵਿੱਚ ਪਿਉਰੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਹੀ ਇੱਥੇ ਪਕਾ ਲੈਣਾ। ਇਹਦੀ ਭੁਨਾਈ ਤੇ ਜਿੰਨਾ ਟਾਈਮ ਲਾਓਗੇ ਓਨੇ ਜ਼ਿਆਦਾ ਟੇਸਟੀ ਇਹ ਕੋਫਤੇ ਬਣਨਗੇ। ਫਿਰ ਅੱਧਾ ਚਮਚ ਪਾਵਾਂਗੇ ਰੰਗ ਵਾਲੀ ਦੇਗੀ ਮਿਰਚ ਦਾ, ਇਹਦੇ ਨਾਲ ਕਲਰ ਬੜਾ ਹੀ ਵਧੀਆ ਆਊਗਾ। ਜਿਵੇਂ ਜਿਵੇਂ ਪਕਾਉਂਦੇ ਜਾਓਗੇ ਬੜੀ ਸੋਹਣੀ ਖੁਸ਼ਬੂ ਹੈ ਜਿਹੜੀ ਚਾਰੇ ਪਾਸੇ ਫੈਲਦੀ ਜਾਊਗੀ। ਹੌਸਲਾ ਵਧਾਉਣ ਲਈ ਮੇਰੇ ਭੈਣ ਭਰਾਵੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। 10 ਤੋਂ 12 ਮਿੰਟ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਇੱਥੇ ਗੈਸ ਨੂੰ ਇੱਕ ਵਾਰੀ ਬੰਦ ਕਰ ਦਾਂਗੇ ਤੇ ਇੱਕ ਛੋਟੀ ਜਿਹੀ ਕੌਲੀ, ਯਾਨੀ ਕਿ ਦੋ ਵੱਡੇ ਸਪੂਨ ਭਰ ਕੇ ਆਪਾਂ ਫਰੈਸ਼ ਦਹੀਂ ਦੇ ਇਹਦੇ ਵਿੱਚ ਪਾਵਾਂਗੇ। ਜਦੋਂ ਤੱਕ ਦਹੀਂ ਮਿਕਸ ਨਹੀਂ ਹੋ ਜਾਂਦਾ ਗੈਸ ਨੂੰ ਬੰਦ ਰੱਖਿਓ। ਜਦੋਂ ਹੀ ਦਹੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ, ਨਾਲ ਦੀ ਨਾਲ ਹੀ ਗੈਸ ਨੂੰ ਫੁੱਲ ਫਲੇਮ ਤੇ ਚਲਾ ਲਿਓ। ਫਿਰ ਇਹਦੇ ਵਿੱਚ ਥੋੜੀ ਜਿਹੀ ਪਾਵਾਂਗੇ ਮੇਥੀ ਤੇ ਇੱਥੇ ਵੀ ਮਸਾਲੇ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨਣਾ, ਉਦੋਂ ਤੱਕ ਭੁੰਨਿਓ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਤੁਹਾਨੂੰ ਦੇਖ ਕੇ ਲੱਗ ਰਿਹਾ ਹੋਊਗਾ ਬਿਲਕੁਲ ਹੋਟਲ ਰੈਸਟੋਰੈਂਟ ਵਰਗਾ ਜਿਹੜਾ ਮਸਾਲਾ ਬਣ ਕੇ ਤਿਆਰ ਹੋ ਗਿਆ। ਚਾਰੇ ਪਾਸੇ ਖੁਸ਼ਬੂਆਂ ਆਉਣਗੀਆਂ ਜਦੋਂ ਤੁਸੀਂ ਇਹ ਕੋਫਤੇ ਬਣਾਏ। 3 ਤੋਂ 4 ਗਲਾਸ ਭਰ ਕੇ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ ਦੇ, ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਾਂਗੇ। ਜਦੋਂ ਹੀ ਪਾਣੀ ਉਬਾਲੇ ਲੈਣ ਲੱਗ ਗਿਆ, ਫਿਰ ਵਿੱਚੋਂ ਤੁਸੀਂ ਦੋ ਕੋਫਤੇ ਲੈ ਕੇ ਉਹਨੂੰ ਤੋੜ ਮਰੋੜ ਕੇ ਇਹਦੇ ਵਿੱਚ ਪਾ ਦੇਣਾ, ਕਿਉਂਕਿ ਇਹਨਾਂ ਵਿੱਚ ਹੁੰਦਾ ਬੇਸਨ ਤੇ ਜਦੋਂ ਇਹਦੇ ਵਿੱਚ ਮਿਕਸ ਹੋਣਗੇ ਤਾਂ ਇਹਦੇ ਨਾਲ ਗ੍ਰੇਵੀ ਹੈ ਜਿਹੜੀ ਕਾਫੀ ਜ਼ਿਆਦਾ ਗਾੜੀ ਹੋ ਜੂਗੀ।
ਹੋਟਲ ਰੈਸਟੋਰੈਂਟ ਵਿੱਚ ਨਿੱਕੀਆਂ ਨਿੱਕੀਆਂ ਟ੍ਰਿਕਸ ਹੁੰਦੀਆਂ ਜਿਨ੍ਹਾਂ ਦੇ ਨਾਲ ਸਬਜ਼ੀ ਲਾਜਵਾਬ ਬਣਦੀ ਹੈ, ਤੇ ਉਹਨਾਂ ਵਿੱਚੋਂ ਹੀ ਇਹ ਇੱਕ ਹੈ। ਇਸ ਤਰੀਕੇ ਨਾਲ ਇਹ ਜਿਹੜੀ ਗ੍ਰੇਵੀ ਹੈ ਉਹ ਗਾੜੀ ਕਰ ਲੈਂਦੇ ਨੇ। 4 ਤੋਂ 5 ਮਿੰਟ ਲਗਾਤਾਰ ਹੀ ਇਹਨੂੰ ਪਕਾਇਓ। ਉਸ ਤੋਂ ਬਾਅਦ ਤਿਆਰ ਕੀਤੇ ਹੋਏ ਕੋਫਤੇ ਇਹਦੇ ਵਿੱਚ ਪਾ ਦਿਓ। 1-2 ਮਿੰਟਾਂ ਲਈ ਆਪਾਂ ਫੇਰ ਇਹਨੂੰ ਸਲੋ ਫਲੇਮ ਤੇ ਪਕਾਈ ਜਾਵਾਂਗੇ, ਪਰ ਜ਼ਿਆਦਾ ਨਹੀਂ ਪਕਾਉਣਾ ਕਿਉਂਕਿ ਕੋਫਤੇ ਜਿਹੜੇ ਬਿਲਕੁਲ ਬਣ ਕੇ ਤਿਆਰ ਹੈ, ਜ਼ਿਆਦਾ ਪਕਾਉਂਗੇ ਤਾਂ ਇਹ ਘੁਲ ਜਾਣਗੇ। ਉਸ ਤੋਂ ਬਾਅਦ ਉੱਪਰ ਦੀ ਪਾ ਦਿਓ ਹਰਾ ਹਰਾ ਧਨੀਆ ਤੇ ਇਸ ਤੋਂ ਬਾਅਦ ਜੀ ਗੈਸ ਨੂੰ ਕਰ ਦਿਓ ਤੁਸੀਂ ਬੰਦ ਤੇ ਇਹਨੂੰ ਢੱਕ ਕੇ 5-10 ਮਿੰਟਾਂ ਲਈ ਰੈਸਟ ਤੇ ਰੱਖ ਦਿਓ। ਜਦੋਂ ਹੀ ਸਬਜ਼ੀ ਚੰਗੀ ਤਰ੍ਹਾਂ ਸ਼ਾਂਤ ਹੋ ਗਈ, 10 ਕੁ ਮਿੰਟਾਂ ਬਾਅਦ ਤੁਸੀਂ ਜਦੋਂ ਹੀ ਇਹਦਾ ਢੱਕਣ ਚੱਕੋਗੇ, ਬਹੁਤ ਹੀ ਲਾਜਵਾਬ ਤੇ ਮਜ਼ੇਦਾਰ ਹੋਟਲ ਰੈਸਟੋਰੈਂਟ ਵਰਗੇ ਕੋਫਤੇ ਬਣ ਕੇ ਤਿਆਰ ਹੈ। ਜਿਨ੍ਹਾਂ ਨੂੰ ਮਲਾਈ ਪਸੰਦ ਹੈ, ਉੱਪਰ ਦੀ ਮਲਾਈ ਪਾ ਕੇ ਤੁਸੀਂ ਇਹਨੂੰ ਖਾ ਸਕਦੇ ਹੋ। ਜਦੋਂ ਵੀ ਕਿਸੇ ਨੂੰ ਸਰਵ ਕਰਨਾ ਤਾਂ ਵੀ ਤੁਸੀਂ ਮਲਾਈ ਪਾ ਕੇ ਇਹਨੂੰ ਸਰਵ ਕਰ ਸਕਦੇ ਹੋ, ਦੇਖਣ ਵਿੱਚ ਵਧੀਆ ਲੱਗਦੀ ਹੈ। ਹੁਣ ਕਮੈਂਟ ਕਰਕੇ ਦੱਸਿਓ ਇਹ kadoo de kofte ਤੁਹਾਨੂੰ ਕਿਹੋ ਜਿਹੇ ਲੱਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ ਜੀ।